ਕੀ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਕੀ ਕਰ ਅੱਜ ਸ਼ਵੇਤ ਜੀ ਆਏ ਹਨ ਇਨ ਦੇ ਖੇਤਰ ਸ਼ਾਇਦ ਨਾਮ ਸਾਡੇ ਜ਼ਿਲ੍ਹਾ ਪ੍ਰਧਾਨ ਔਰ ਹਲਕਾ ਇੰਚਾਰਜ ਮਹਿਲਾ ਮੋਰਚਾ ਨੇ ਸਾਰੇ ਮਹਿਲਾਵਾਂ ਔਰ ਮੇਰੀ ਮੰਡਲ ਦੀ ਜਿੰਨੀ ਵੀ ਆਈ ਹੈ ਅੱਜ ਜਿਹੜਾ ਪੰਜਾਬ ਚ ਹਾਲਾਤ ਜਿਹੜੇ ਖਰਾਬ ਹੋ ਰਹੇ ਦਿਨ ਬਦ ਦਿਨ ਖਰਾਬ ਹੋ ਰਹੇ ਉਹਦੇ ਸਿਲਸਿਲੇ ਆਪਣੀ ਅਕਤੀ ਕਰਦੇ ਹਰ ਚੌਕ ਚ ਕਰ ਰਹੇ ਹਰ ਹੁਣ ਤੇ ਮੈਨੇ ਮਹਿਲਾਵਾਂ ਨਹੀਂ ਸੇਫ ਸੀ ਔਰ ਮਰਦ ਵੀ ਨਹੀਂ ਸੇਫ ਹੈ ਸਾਡੇ ਇਸੀ ਰੋਡ ਤੇ ਪਿੱਛੇ ਗੋਲੀ ਚੱਲਦੀ ਜਿਹੜੇ ਹਜੇ ਤੱਕ ਬੰਦੇ ਨਹੀਂ ਫੜੇ ਗਏ ਸੋ ਹਰ ਦਿਨ ਕੋਈ ਨਾ ਕੋਈ ਘਟਨਾਵਾਂ ਹੋ ਰਹੀਆਂ ਬਾਕੀ ਸਾਰੇ ਨੇਥਰ ਸਾਹਬਾਂ ਨੂੰ ਵੱਡੇ ਜਿਵੇਂ ਕਿ ਮੈਨੇ ਕਿਹਾ ਜੋ ਵੀ ਇਹਨਾਂ ਦੇ ਲਾਈਨ ਲਾਈਨੇ ਤੋਂ ਹੋ ਗਏ ਪੰਜਾਬ ਸਰਕਾਰ ਜਿਹੜੀ ਹੁਣ ਨਿਕੰਮੀ ਸਰਕਾਰ ਹੋ ਚੁੱਕੀ ਦਿੱਲੀ ਚ ਇਹਨਾਂ ਦੀ ਸਫਾਈ ਹੋ ਚੁੱਕਾ ਹੈ ਹਰਿਆਣਾ ਚ ਸਫਾਈ ਹੋ ਚੁੱਕਾ ਹੁਣ ਆਉਣ ਵਾਲੀ ਜਿਹੜੀ ਵਾਰੀ ਆ ਉਹ ਪੰਜਾਬ ਦਾ ਪੰਜਾਬ ਚ 2027 ਚ ਜ਼ਰੂਰ ਹੈ ਤੇ ਇਹਨੂੰ ਦੱਸਣਾ ਬੜਾ ਔਖਾ ਹੈ ਰਹ ਲੋ ਪ੍ਰੈਕਟਿਕ ਦੀ ਹਕੀਕਤ ਅੱਜ ਅਸੀਂ ਆਪਣੇ ਮੰਡਲ ਚੋ ਚੋਰ ਹੈ ਨਾ ਜਿਹਦੀ ਅਧਿਕਤachar ਸੇਚੀ ਨੇ ਮੇਰੇ ਜ਼ਿਲ੍ਹਾ ਪ੍ਰਧਾਨ ਅਭਿੰਦਰ ਸੰਧੂ ਜੀ ਤੇ ਹਲਕਾ ਇੰਚਾਰ ਪਿੰਟੂ ਜੀ ਤੇ ਅਗਸਤਾ ਜੀ ਅੱਜ ਅਸੀਂ 3 ਸਾਲ ਦੀਆਂ ਨਿਕਾਮੀਆਂ ਦੱਸ ਰਹੇ ਹਾਂ ਕਿ ਪੰਜਾਬ ਸਰਕਾਰ ਕਿੰਨੀ ਨਿਕੰਮੀ ਸਰਕਾਰ ਹੈ ਤੇ ਪੰਜਾਬ ਸਰਕਾਰ ਹੀ ਕਵਾਦਾ ਕਰਕੇ ਆਈ ਸੀ ਤੁਹਾਨੂੰ ਸਭ ਨੂੰ ਯਾਦ ਹੋਏਗਾ ਕਿ 1000 ਮਹਿਲਾਵਾਂ ਨੂੰ 9 ਰੁਪਏ ਮਿਲਣਗੇ ਜਦੋਂ ਪੰਜਾਬ ਸਰਕਾਰ ਬਣਦੀ ਆ 3 ਸਾਲ ਹੋ ਗਏ ਉਹਨਾਂ ਨੂੰ ਮਹਿਲਾਵਾਂ ਦੀ ਯਾਦ ਨਹੀਂ ਹੈ

ਅੱਜ ਜਿੱਥੇ ਪੰਜਾਬ 'ਚ ਸਾਡਾ ਵਪਾਰ ਹੀ ਸੁਰੱਖਿਤ ਨਹੀਂ ਹੈ ਸਾਡਾ ਭਰਾ ਸੁਰੱਖਿਤ ਨਹੀਂ ਹੈ ਉਸ ਪੰਜਾਬ 'ਚ ਕੌਣ ਰਹਿਣਾ ਚਾਹੇਗਾ ਅੱਜ ਮੈਂ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਕਹਿਣਾ ਚਾਹੁੰਦੀ ਆ ਕਿ ਭਗਵੰਤ ਮਾਨ ਜੀ ਝੂਠੇ ਵਾਦੇ ਨਾ ਕਰੋ ਐਟਲੀਸਟ ਪੰਜਾਬ ਨੂੰ ਲਾਅ ਐਂਡ ਆਰਡਰ ਦੀ ਸੁਰੱਖਿਆ ਤੇ ਦਿਵਾਓ ਕਿਉਂਕਿ ਸਭ ਤੋਂ ਪਹਿਲੇ ਜੇ ਲੋਕੀ ਪੰਜਾਬ 'ਚ ਰਹਿਣਾ ਚਾਹੁੰਦੀ ਆ ਤੇ ਸਾਡੀ ਸੁਰੱਖਿਆ ਬਹੁਤ ਜ਼ਰੂਰੀ ਹੈ ਸਭ ਤੋਂ ਪਹਿਲੇ ਜ਼ਰੂਰੀ ਹੈ ਸਾਡਾ ਸੁਰੱਖਿਤ ਜਿਆਪਰ ਤੇ ਸੁਰੱਖਿਤੀ ਨਹੀਂ ਆ ਜੇ ਕੋਈ ਵਪਾਰ ਹੀ ਨਹੀਂ ਕਰ ਸਕਦਾ ਕਿਉਂ ਪੰਜਾਬ और जो सिर का ताज सिंब अन्न हुए नंबर से लाए तो सा आ दो हज़ार सताई चंबा भारतीय जनता पार्टी की सरकार लैके आवाना चाहवा क्योंकि हर व्यक्ति अच्छा सुरक्षित रहना चाहता है ना कि पंजाब चाला गुना चाहते हैं आपक्षित रहना चाहते ਰਣਾ ਜੀ ਦੇ ਮਾਈ ਫਾਸਟ ਮੰਡਲ ਦੇ ਇਹਦੇ ਵਿੱਚ ਸਾਰੇ ਇਕੱਠੇ ਹੋ ਕੇ ਪ੍ਰੋਟੈਸਟ ਕਰ ਰਹੇ ਆ ਸ਼ੋਰ ਰਣਾ ਜੀ ਦੀ ਅਧਿਖਸ਼ਤਾ ਦੇ ਵਿੱਚ ਇਹ ਪ੍ਰੋਟੈਸਟ ਹੋ ਰਿਹਾ ਜਿਤਨਾ ਮੇਰੇ ਤੋਂ ਪਹਿਲਾਂ ਸਾਡੇ ਜ਼ਿਲ੍ਹਾ ਅਧਿਕਾਰੀ ਸਾਡੇ ਪੁਰਵ ਐਮਪੀ ਉਹਨਾਂ ਨੇ ਗੱਲ ਕੀਤੀ ਹੈ ਕਿ ਅੱਜ ਪੰਜਾਬ ਦੇ ਵਿੱਚ ਲੋਕਾਂ ਨੂੰ 27 28 ਸਾਲ ਪਹਿਲਾਂ ਜੋ ਉਗਰਵਾਤਾ ਦੌਰ ਸੀ ਉਹ ਦੌਰ ਦੀ ਆਹਟ ਜਿਹੜੀ ਹੈਗੀ ਆ ਲੋਕਾਂ ਨੂੰ ਨਜ਼ਰ ਆ ਰਹੀ ਹੈ ਕਿ ਇਹ ਉਹ ਦੌਰ ਸ਼ਾਇਦ ਆ ਜਾਵੇ ਮੇਰੀ ਸਾਰੀ ਪਬਲਿਕ ਅੱਗੇ ਪਰਮ ਪਿਤਾ ਪ੍ਰਮਾਤਮਾ ਅੱਗੇ ਇਹ ਬੇਨਤੀ ਆ ਅਰਜ਼ੋਈ ਆ ਸਾਡੀ ਕਿ ਜਿਤਨਾ ਦਿੱਲੀ ਵਾਲਿਆਂ ਨੇ ਇਹਨਾਂ ਨੂੰ ਉਥੋਂ ਭਜਾਇਆ ਆਮ ਆਦਮੀ ਪਾਰਟੀ ਨੂੰ ਕੇਜਰੀਵਾਲ ਨੂੰ ਉਤਰਾ ਹੀ ਸਾਨੂੰ ਸਾਰਿਆਂ ਨੂੰ ਰਲ ਕੇ ਇੱਥੋਂ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਰੂਪੀ ਗੰਦ ਜਿਹੜਾ ਇੱਥੋਂ ਕੱਢਣਾ ਪੈਣਾ ਕਿਉਂਕਿ ਇਹ ਉਹ ਸਰਕਾਰ ਹੈ ਜਿਹੜੀ ਝੂਠ ਦੇ ਬਲ ਤੇ ਏ ਵਾਅਦਿਆਂ ਦੇ ਬਲ ਤੇ ਆਈ ਸੀ ਅੱਜ ਲੋਕਾਂ ਦੀ ਨਜ਼ਰਾਂ ਦੇ ਵਿੱਚ ਇਹ ਡੇਗੇ ਨੇ ਅੱਜ 2027 ਦੀ ਇਲੈਕਸ਼ਨ ਹੋ ਜਾਵੇ ਅੱਜ 27 ਆ ਜਾਵੇ ਅੱਜ ਲੋਕੀ ਇਹਨਾਂ ਨੂੰ ਆਪਣੇ ਗਲੋਂ ਲੋਂਨ ਨੂੰ ਤਿਆਰ ਬੈਠੇ ਨੇ ਆ ਜੀ ਜੇ ਸਾਤ ਦਿਨ ਸਾਲ ਦੇ ਵਿੱਚ ਇਹਨਾਂ ਦਾ ਜੋ ਗੰਧ ਪਾਇਆ ਉਹ ਗੰਧ ਜਿਹੜਾ ਹੈ ਲੋਕ ਆਪਣੇ ਤੋਂ ਲੋਂਨ ਨੂੰ ਆਪਣੇ ਗਲੋਂ ਤੋਂ ਲੋਂਨ ਨੂੰ ਉਤਾਵਲੇ ਪਿੰਟੂ ਭਾਜੀ ਮੰਦਰਾ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ ਵੇਖੋ ਮੈਂ ਅੱਗੇ ਵੀ ਇਹ ਗੱਲ ਕਹੀ ਹੈ ਕਿ ਜੋ ਉਗਰਵਾਦ ਦੇ ਵੇਲੇ ਹੋ ਰਿਹਾ ਸੀ ਇਹਨਾਂ ਕੋਲ ਹੋਰ ਕੁਝ ਨਹੀਂ ਹੈਗਾ ਅੱਜ ਇਹਨਾਂ ਦੀ ਨਕਾਮੀ ਨੂੰ ਲੁਕਾਉਣ ਵਾਸਤੇ ਜਦੋਂ ਵੀ ਇਹ ਨਕਾਮ ਹੁੰਦੀ ਸਰਕਾਰ ਇਹਨਾਂ ਦੇ ਖਿਲਾਫ ਲੋਕ ਸਿਰ ਚੁੱਕਣਗੇ ਇਹ ਉਦੋਂਕਾਂ ਦਾ ਧਿਆਨ ਭਟਕਾਉਣ ਵਾਸਤੇ ਕੋਈ ਨਾ ਕੋਈ ਗਲਤ ਰਸਤਾ ਅਖਤਿਆਰ ਕਰਦੇ ਨੇ ਇਹ ਸਭ ਜਿਹੜੇ ਹੈਗੇ ਆ ਇਹ ਆਮ ਆਦਮੀ ਪਾਰਟੀ ਦੀ ਵਿੱਚ ਜੇ ਇੰਟੈਲੀਜੈਂਸ ਦੀ ਸੀਪੀਆਈ ਦੀ ਕਿਤੇ ਪਿਆਰੀ ਹੋ ਜਾਏ ਇਹਨਾਂ ਦੇ ਵਿੱਚ ਮਿਲੀਭੁਗਤ ਨਿਕਲ ਆਵੇ ਕੋ ਕਿ ਉਹ ਕਿਹੜੀ ਜਗ੍ਹਾ ਹੈਗੀ ਹੈ ਕਿਹੜਾ ਅੱਜ ਗੁੰਡਾ ਰਾਜ ਹੈਗਾ ਜੀ ਇਹਨਾਂ ਕੋ ਨਸ਼ੇ ਵਾਲੇ ਉਹ ਨਹੀਂ ਫੜੇ ਜਾਂਦੇ ਹੈ ਇਹਨਾਂ ਕੋ ਬਦਮਾਸ਼ ਉਹ ਨਹੀਂ ਫੜੇ ਜਾਂਦੇ ਇਹਨਾਂ ਕੋ ਗਰਨੇਡ ੁੱਟਣ ਵਾਲੇ ਉਹ ਨਹੀਂ ਫੜੇ ਜਾਂਦੇ ਉਹ ਇਹਨਾਂ ਕੋ ਪੁਲਸ ਵਾਲਿਆਂ ਦੇ ਉੱਤੇ ਹਮਲਾ ਕਰਨ ਵਾਲੇ ਨਹੀਂ ਫੜੇ ਜਾਂਦੇ ਇਤੋਂ ਪਤਾ ਨਹੀਂ ਲੱਗਦਾ ਕਿ ਇਹਨਾਂ ਦੀ ਵਿੱਚ ਮਿਲੀ ਭੁਗਤ ਹੈ ਸਾਡੇ ਮਾਨਯੀ ਸ਼ਵੇਤ ਮਲੀ ਜੀ ਹਰਵਿੰਦਰ ਸੰਧੂ ਜੀ ਸਾਰੀ ਸਾਡੀ ਲੀਡਰਸ਼ਿਪ ਹੋਂਚੀ ਹੈ ਮੈਂ ਸਰਕਾਰ ਕੋਲੋਂ ਐਈ ਸਵਾਲ ਪੁੱਛਣਾ ਚਾਹਾਂਗੀ ਕਿ ਵੱਡੇ ਵੱਡੇ ਵਾਅਦੇ ਕਰਕੇ ਆਏ ਵਡੀਆਂ-ਵਡੀਆਂ ਗੱਲਾਂ ਕਰਕੇ ਆਏ ਤੇ ਕੀਤਾ ਕੀ 374000 ਕਰੋੜ ਰੁਪਏ ਦਾ ਕਰਜ਼ਾ ਝਾੜ ਦਿੱਤਾ ਪੈਨਾਂ ਨੂੰ ਵਾਅਦਾ ਕੀਤਾ ਜਿਹ ਅੱਜ ਵਾਅਦਾ ਪੂਰਾ ਵੀ ਕਰਨ ਜਾਓਗੇ ਨਾ ਮਾਨ ਸਾਹਿਬ ਤੇ ਕਿਉਂ ਮਿੱਕੀ ਮਿਲਣਾ ਹੈ 12000 ਕਰੋੜ ਰੁਪਏ ਦਾ ਹੋਰ ਕਾਟਾ ਤੁਸੀਂ ਕਿੰਨੇ ਕਾਟੇ ਪਾਨੇ ਕਿੰਨਾ ਨਸ਼ਾ ਫੈਲਾਣਾ ਹੈ ਨਸ਼ੇ ਦੇ ਵਿਰੁੱਧ ਤੁਸੀਂ ਆਏ ਨਸ਼ਾ ਹੋਰ ਫੈਲ ਗਿਆ ਜੋ ਜੋ ਚੀਜ਼ ਤੁਸੀਂ ਕਹਿੰਦੇ ਗਏ ਉਤੋਂ ਕੁੱੁੱਠੇ ਕੰਮ ਕਰਦੇ ਗਏ ਮੰਦਰ ਤੁਸੀਂ ਸਾਡੇ ਸੁਰੱਖਿਤ ਨਹੀਂ ਰਹਿਣ ਦਿੱਤੇ ਗੁਰਦੁਆਰੇ ਸਾਡੇ ਸੁਰੱਖਿਤ ਨਹੀਂ ਰਹਿਣ ਦਿੱਤੇ ਅਸੀਂ ਕਿੱਥੇ ਜਾਈਏ ਕਿੱਥੇ ਜਾਈਏ ਮੈਂ ਕਹਿਣਾ ਚਾਹਾਂਗੀ ਹਰਿਆਣਾ ਵਿੱਚ ਤੇ ਦਿੱਲੀ ਵਿੱਚ ਜਿਵੇਂ ਲੋਕਾਂ ਨੇ ਇਹਨਾਂ ਦਾ ਮੂੰਹ ਤੋੜਿਆ ਵੋਟ ਪਾ ਕੇ ਪੰਜਾਬ ਵੀ ਇਹਨਾਂ ਦਾ ਜਵਾਬ ਦੇਗਾ ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਵੱਡੇ ਵੱਡੇ ਐਡਵਰਟਾਈਜ਼ਮੈਂਟਸ ਤੇ ਪੈਸੇ ਖਰਚ ਕਰਕੇ ਜਿਹੜਾ ਕਰੋੜਾਂ ਰੁਪਈਆ ਲੋਕਾਂ ਦੇ ਵਿਕਾਸ ਤੇ ਖਰਚਣਾ ਚਾਹੀਦਾ ਹੈ ਭਲਾਈ ਤੇ ਖਰਚਣਾ ਚਾਹੀਦਾ ਹੈ ਉਹ ਸਾਰਾ ਵੱਡੇ ਵੱਡੇ ਬੋਰਡ ਲਾ ਕੇ ਅੱਜ ਕੋਈ ਫੋਰਟ ਦੇ ਉੱਪਰ ਜਾ ਤੇ এয়ারਪੋਰਟ ਤੇ ਖੁਸਾ ਚੜ ਜਾਂਦਾ ਦੀ ਸ਼ਕਲ ਇਹ ਕੇ ਹਰ ਜਗ੍ਹਾ ਆਪਣੇ ਬੋਰਡ ਆਪਣੀਆਂ ਤਸਵੀਰਾਂ ਲਾ ਕੇ ਕੀ ਕਹਿਣਾ ਚਾਹੁੰਦੇ ਨੇ ਕਿ ਇਹ ਬਹੁਤ ਵੱਡੇ ਨੇ ਇਹਨਾਂ ਨੇ ਭਲਾਈ ਕੀਤੀ ਹੈ ਇਹਨਾਂ ਨੇ ਕੁਝ ਨਹੀਂ ਕੀਤਾ ਝੂਠੇ ਸਕੂਲ ਸਕੂਲ ਆਫ ਫੈਮਿਨਿਟੀ ਝੂਠੇ ਕਾਲਜ ਬੱਚੇ ਘਰ ਘਰ ਪਟਕ ਰਹੇ ਨੇ ਨਸ਼ੇ ਵਿੱਚ ਸਰਕਾਰ ਨੇ ਨਸ਼ਾ ਐਨਾ ਵੰਡਾ ਦਿੱਤਾ ਜਿਹੜੇ ਕਹਿੰਦੇ ਨੇ ਅਸੀਂ ਧਰੋਨ ਫੜ ਲਏ ਅਸੀਂ ਇਹ ਫੜ ਲਿਆ ਬਹੁਬੀ ਕੰਮ ਕਰਦੀ ਸੀ ਉਹਨਾਂ ਨੇ ਵੀ ਉਹਨਾਂ ਨੂੰ ਵੀ ਇਹਨਾਂ ਨੇ ਡਰਾ ਤਮ ਕਾ ਕੇ ਨਕਮਾ ਕਰ ਦਿੱਤਾ ਮੇਰੀ ਇਹ ਹੀ ਗੁਜ਼ਾਰਿਸ਼ ਹੈ ਕਿ ਲੋਕੋ ਟਾਈਮ ਆ ਗਿਆ ਹੈ 2027 ਕੋਈ ਦੂਰ ਨਹੀਂ ਹੈ ਸਾਰੀਆਂ ਮਹਿਲਾਵਾਂ ਸਾਰੇ ਪੁਰਸ਼ ਸਾਰੇ ਇਕੱਠੇ ਹੋ ਕੇ ਕੰਦੇ ਨਾਲ ਕੰਦਾ ਮਲਾ ਕੇ ਇਹ ਜਵਾਬ ਦੇ ਦੇਣ ਆਪਣੇ ਵੋਟਰਾਂ ਰਾਹੀਂ ਥੰਮੇ ਵਾਲੇ ਚੌਂਕ 'ਚ ਸਾਡੇ ਮੰਡਲ ਦੇ ਅਧਿਖਸ਼ ਕਿਸ਼ੋਰ ਰੈਣਾ ਜੀ ਦੀ ਅਧਿਖਸ਼ਤਾ ਦੇ ਵਿੱਚ ਅਜਾ ਅਪਾਜ ਪੰਜਾਬ ਸਰਕਾਰ ਦੇ ਖਿਲਾਫ ਜੋ ਮੁਹਿੰਮ ਚੇੜੀ ਹੈ ਇਹ ਸਾਰੇ ਸ਼ਹਿਰ ਦੇ ਵਿੱਚ ਆਪਾਂ ਹਰ ਹਲਕੇ ਹਰ ਗਲੀ ਦੇ ਵਿੱਚ ਸਾਡੇ ਭਾਰਤ ਜਨਤਾ ਪਾਰਟੀ ਦੇ ਕਾਰਜਕਰਤਾ ਅੱਜ ਬਾਹਰ ਨਿਕਲੇ ਆ ਉਸ ਦੇ ਅੰਦਰਗਤ ਮੇਰੇ ਨਾਲ ਮੇਰੇ ਭਰਾ ਨੌਰਥ ਹਲਕੇ ਦੇ ਇੰਚਾਰਜ ਜੀ ਸਦਾ ਸੁਖੰਦਰ ਸਿੰਘ ਪਿੰਟੂ ਜੀ ਔਰ ਸਾਡੇ ਸਹਿਲਾ ਮੋਰਚਾ ਦੇ ਅਧਿક્ષા ਪੰਨ ਸ਼ਰੂਤੀ ਮੈਂ ਜੀ ਔਰ ਸ਼ਕਤੀ ਕਲਿਆਣ ਜੀ ਜੱਤੀ ਪ੍ਰਧਾਨ ਜੀ ਔਰ ਸਾਡੇ ਵਿੱਚ ਸਾਡੇ ਭਰਾ ਰਾਮ ਮਲੀ ਜੀ ਉਹ ਵੀ ਸਾਡੇ ਚ ਆਏ ਨੇ ਨਰੀਨ ਮਹਾਜਨ ਜੀ ਸੋਨੀਆ ਜੀ ਔਰ ਸਾਡੇ ਸਾਰੇ ਮੰਡਲ ਜੀ ਮੰਡਲ ਦੀ ਟੀਮ ਮੰਡਲ ਦੇ ਜਿਨ੍ਹਾਂ ਨੇ ਚੋਣ ਲੜਿਆ ਔਰ ਇਸ ਮੰਡਲ ਦੇ ਸਾਰੇ ਕਰੀਮ ਬੈਸਮਝਦਾ ਅੱਜ ਆਪਾਂ ਸਾਰੇ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਆਪਾਂ ਇਹ ਮੁਹਿੰਮ ਚੇੜੀ ਆ ਜਿੱਥੇ ਹਰ ਇਲਾਕੇ ਦੇ ਵਿੱਚ ਲੋਕਾਂ ਨੂੰ ਬਾਹਰ ਨਿਕਲ ਕੇ ਸचेत ਕੀਤਾ ਜਾ ਰਿਹਾ ਹੈ ਕਿ ਕਿੰਨ ਸਾਲ ਹੋ ਗਏ ਆ ਇਸ ਕੰਮੀ ਸਰਕਾਰ ਨੂੰ ਬਣਿਆ 3 ਸਾਲ ਦੇ ਵਿੱਚ ਇਹਨਾਂ ਨੇ ਸਾਡੀਆਂ ਭੈਣਾਂ ਨੂੰ ਵਾਅਦਾ ਕੀਤਾ ਸੀ ਕਿ ਆਪਾਂ 1000 ਰੁਪਏ ਪੱਤਾ ਦੇਾਂਗੇ ਕਿਉਂ ਭੈਣਾਂ ਮਿਲਿਆ ਕਿਸੇ ਨੂੰ 1000 ਰੁਪਏ ਨਹੀਂ ਬਿਲਕੁਲ ਨਹੀਂ 36 ਆਰੋ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਨੌਜਵਾਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਆਪਾਂ ਤੁਹਾਨੂੰ ਨੌਕਰੀਆਂ ਦਵਾਂਗੇ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਨਸ਼ਿਆਂ ਨੂੰ ਆਪਾਂ ਜੜ ਤੋਂ ਮੁਕਾ ਦੇਾਂਗੇ ਪਰ ਉਹ ਸਾਰਾ ਕੁਝ ਤੇ ਕੀ ਕਰਨਾ ਸੀ ਸਾਰਾ ਜਿਹੜਾ ਕੇਂਦਰ ਸਰਕਾਰ ਵੱਲੋਂ ਦਿੱਤਾ ਹੋਇਆ ਰਾਸ਼ਨ ਵੀ ਇਹਨਾਂ ਨੇ ਖੋ ਲਿਆ ਝਪਟਾ ਮਾਰ ਲਿਆ ਔਰ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਉਹ ਵੀ ਇੱਥੇ ਚੱਲੇ ਨਹੀਂ ਦਿੱਤੀਆਂ ਔਰ ਨਸ਼ਿਆਂ ਦਾ ਪ੍ਰਗੋਪ ਹੋਇਆ ਹੋਇਆ ਕਿ ਪਹਿਲਾਂ ਆਪਾਂ ਸਿਰਫ ਸੋਹnde ਹੁੰਦੇ ਸੀ ਫਲਾਹ ਲਾਕੇ 'ਚ ਨਸ਼ਾ ਵਿਕਦਾ ਹੁਣ ਤੁਸੀਂ ਗਲੀ ਗਲੀ ਹਰ ਸੜਕ ਤੇ ਮੇਨ ਰੋਡ ਤੇ ਸਾਡੇ ਛੋਟੇ-ਛੋਟੇ ਬੱਚੇ ਸਾਡੀਆਂ ਭੈਣਾਂ ਸਾਡੇ ਇੱਥੇ ਸੜਕਾਂ ਦੇ ਤਰ੍ਹਾਂ ਨਸ਼ੇ ਕਰਦੇ ਦਿਖਾਈ ਦੇਣਗੇ। ਔਰ ਹੁਣ ਆਣ ਕੇ ਜਦੋਂ ਦਿੱਲੀ ਜੋ ਇਹਨਾਂ ਨੂੰ ੱੱੱਕਾ ਪਿਆ ਝੂਠੀ ਸਰਕਾਰ ਨੂੰ ਜਿੱਥੇ ਉਹਨਾਂ ਨੇ ਵਾਅਦਾ ਕੀਤਾ ਸੀ ਆਪਾਂ ਜਮੁਨਾ ਸਾਫ਼ ਕਰਾਂਗੇ ਹਰ ਭੈਣ ਨੂੰ ਪਤਾ ਦਿਾਂਗੇ ਉਦੋਂ ਲੋਕਾਂ ਨੇ ਤੰਗ ਆ ਕੇ ਲੱਤਾਂ ਮਾਰ ਕੇ ਕੇਦਰੀਵਾਲ ਨੂੰ ਦਿੱਲੀ ਤੋਂ ਕੱਢਿਆ ਹੁਣ ਪੰਜਾਬ ਦੇ ਵਿੱਚ ਕੱਲ ਦਾ ਅੰਮ੍ਰਿਤਸਰ ਦੇ ਵਿੱਚ ਇੱਥੇ ਘੁੰਮ ਰਿਹਾ ਹੈ। ਮੈਂ ਸਮਝਦਾ ਹੁਣ ਅੰਮ੍ਰਿਤਸਰ ਨਿਵਾਸੀਆਂ ਨੂੰ ਵੀ ਇਹਨੂੰ ੱੱੱਕੇ ਮਾਰਨ ਦੀ ਲੋੜ ਹੈ। ਇਹਨੂੰ ਦੱਸਣਾ ਪਏਗਾ ਕਿ ਜੋ ਤੂੰ دہشت گردੀ ਅੰਮ੍ਰਿਤਸਰ ਦੇ ਵਿੱਚ ਪਿਛਲੇ ਦਿਨਾਂ ਚ ਫਲਾਈ ਹੈ ਐਸੇ ਸੜਕ ਤੇ ਸਾਡਾ ਇੱਕ ਕਾਰਕਟਰ ਜਿਹਨੂੰ ਉਹਨਾਂ ਨੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪਰ ਨਕਾਮ ਹੋ ਗਏ ਉਹਨੂੰ ਗੋਲੀ ਨਹੀਂ ਵੱਜੀ ਉਹ ਸਾਡਾ ਭਰਾ ਬਚ ਗਿਆ ਪਰ ਤਿੰਨ ਦਿਨ ਹੋ ਗਏ ਉਹਦੇ ਕਾਤਲਾਂ ਦਾ ਵੀਡੀਓ ਵੀ ਆ ਗਈ ਪਰ ਪਤਾ ਨਹੀਂ ਲੱਗ ਰਿਹਾ ਵੀ ਇਹ ਕੌਣ ਹੈ ਕੱਲ ਇਨੀ ਸ਼ਰਮਨਾਕ ਘਟਨਾ ਹੋਈ ਕਿ ਇਹ 3 ਸਾਲ ਇਹਨਾਂ ਨੇ ਕੁਝ ਕਰਕੇ ਨਹੀਂ ਵਿਖਾਇਆ ਪਰ ਫਿਰ ਆਪਣੀਆਂ ਨਕਾਮੀਆਂ ਲਗਾਉਣ ਵਾਸਤੇ ਆਪਣੀਆਂ ਨਲਾਇਕੀਆਂ ਲਗਾਉਣ ਵਾਸਤੇ ਇਹਨਾਂ ਨੇ ਹੁਣ ਸਾਡੇ ਮੰਦਰਾਂ ਦੇ ਵਿੱਚ ਗ੍ਰਨੇਡ ਸੁੱਟਨੇ ਸ਼ੁਰੂ ਕਰ ਦਿੱਤੇ ਆ। ਔਰ ਜਿੱਥੇ ਗ੍ਰਨੇਡ ਸੁੱਟਦੇ ਨੇ ਉਹਨਾਂ ਦੇ ਆਪਣੇ ਥਾਣਿਆਂ ਦੇ ਵਿੱਚ ਇਹਨੇ ਸਾਡੇ ਪੁਲਿਸ ਦੇ ਹੱਥ ਬੰਦੇ ਉਹ ਹੀ ਝਾਰੂ ਪੁਲਸੀ ਜਿਨੇ ਅੱਤਵਾਦ ਖਤਮ ਕੀਤਾ ਸੀ। ਪਰ ਹੁਣ ਇਹਨਾਂ ਨੇ ਇਸ ਭਗਵੰਤ ਮਾਨ ਨੇ ਸਕੇਤਰੀਵਾਲ ਨੇ ਮੱਕਮੇ ਵਿੱਚ ਸਮਝਦਾ ਜਿਨ੍ਹਾਂ ਨੇ ਪੁਲਿਸ ਦੇ ਵੀ ਹੱਥ ਬੰਦੇ ਅੱਜ ਪੁਲਿਸ ਵੀ ਵਿਚਾਰੀ ਹੱਥ ਜੋੜ ਕੇ ਪਰਦੇ ਕਰਕੇ ਟੀਨਾ ਕਰਕੇ ਅੰਦਰ ਲੁੱਕ ਕੇ ਬੈਠੀ ਹੈ ਕਿ ਕਿਰੇ ਛੱਡ ਦੇ ਕੋ ਗ੍ਰਨੇਡਾ ਸੁੱਟ ਜਾਏ। ਵੇਲਾ ਐਸਾ ਆ ਗਿਆ ਹੈ कि ਮੈਨੂੰ ਜੋ ਲੱਗ ਰਿਹਾ ਜਿਤਨਾ ਇਹ ਹਰੇ ਕੱਪੜੇ ਪਾਣੀ ਸ਼ੁਰੂ ਹੋਏ ਹਰ ਮੰਦਰਾ ਤੇ ਵੀ ਵੇਲਾ ਐਸਾ ਆ ਗਿਆ ਕਿ ਨਨ ਸਾਰਾ ਅੰਬਰ ਸਾਰੀ ਬਲਕਿ ਸਾਰਾ ਪੰਜਾਬ ਹੀ ਹਰੇ ਕੱਪੜੇ ਨਾਲ ਢੱਕ ਦੇਣਾ ਤਾਂ ਕਿ ਸਾਡੀਆਂ ਨਲਾਇਕੀਆਂ ਪਤਾ ਨਾ ਲੱਗਣ ਪਰ ਉਹ ਉਜਾਗਰ ਕਰਨ ਵਾਸਤੇ ਅੱਜ ਆਪਾਂ ਸਾਰੇ ਜਣੇ ਇਸ ਪੋਲ ਖੋਲਣ ਵਾਸਤੇ ਆਪਾਂ ਅੱਜ ਇਕੱਠੇ ਹੋਏ ਆਂ ਹਰ ਚੌਕ ਦੇ ਵਿੱਚ ਆਪਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਆਂ ਕਿ ਇਹ ਨਕਮੀ ਸਰਕਾਰ ਤੋਂ ਸਾਨੂੰ ਅਨਿਸ਼ਚਿਤ ਦੁਆਣੀ ਪਵੇਗੀ ਸਾਨੂੰ ਸੜਕਾਂ ਦੇ ਨਿਕਲਣਾ ਪਵੇਗਾ 2022 ਕੀ ਹੋ ਤਾਂ ਪਹਿਲਾਂ ਹੀ ਸਾਡੇ ਜਸਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਸ਼੍ਰੀ ਨੰਦਰ ਮੋਦੀ ਜੀ ਦੀ ਸਰਕਾਰ ਉਹਨਾਂ ਦੇ ਅਗਜਤਾ ਤੇ ਹਿੱਥੇ-ਜਿੱਥੇ ਸਾਡੀ ਸਰਕਾਰ ਆਈ ਹੈ ਭਾਵੇਂ ਯੂਪੀ ਆ ਵਿਹਾਰ ਆ ਤੁਸੀਂ ਉੱਥੇ ਵੇਖੋ ਅੱਜ ਗੁੰਡਾ ਤੱਤ ਉੱਥੇ ਡਰਨ ਡੈ ਪਿਆ ਉਹਨਾਂ ਦੇ ਘਰ ਦਸਤ ਹੋ ਜਾਂਦੇ ਨੇ ਪੰਜਾਬ ਦੇ ਵਿੱਚ ਉਹ ਹੀ ਗੁੰਡੇ ਹੁਣ ਪੰਜਾਬ 'ਚ ਆ ਗਏ ਨੇ ਉਹਨਾਂ ਨੂੰ ਇਹ ਸੁਰੱਖਿਆ ਦੇ ਰਹੇ ਮੈਂ ਸਮਝਦਾ ਇਹ ਜਿਹੜੇ ਗੁੰਡੇ ਗਰਨੇਡ ਛੁੱਟੇ ਜਾ ਰਹੇ ਇਹਨਾਂ ਦੁਆਰਾ ਛੁੱਟੇ ਜਾ ਰਹੇ ਆ ਤਾਂ ਕਿ ਇਹਨਾਂ ਦੇ ਅੰਦਰ ਲੈਕੀਆਂ ਲਗਾ ਸਕਣ ਸਰ ਆਪਾਂ ਬਰਦਾਸ਼ਤ ਨਹੀਂ ਕਰਾਂਗੇ ਆਪਾਂ ਸਾਰੇ ਕਾਰਜਕਰਤਾ ਸਾਰੇ ਲੀਡਰ ਸਾਹਿਬਾਨ ਭਾਰਤੀ ਜਨਤਾ ਪਾਰਟੀ ਦੇ ਸਾਰੇ ਪੰਜਾਬ ਦੇ ਵਿੱਚ ਅੱਜ ਇੱਕ ਇੱਕ ਗਲੀ ਇੱਕ ਇੱਕ ਮੱਲੇ ਦੇ ਵਿੱਚ ਆਪਾਂ ਲੋਕਾਂ ਨੂੰ ਜਗਾ ਰਹੇ ਹਾਂ ਔਰ ਰਾਤ ਤੱਕ ਸਾਡੇ ਅੰਮ੍ਰਿਤਸਰ ਦੇ ਵਿੱਚ ਵੀ ਕੋਈ ਤਰਕੀਬਨ 30 ਤੋਂ ਵੱਧ ਪ੍ਰੋਗਰਾਮ ਹੋ ਚੁੱਕੇ ਆ ਲੋਕਾਂ ਨੂੰ ਇਹ ਆਪਾਂ ਤਖਤੀਆਂ ਲੈ ਕੇ ਲੋਕਾਂ ਨਾਲ ਘਰਾਂ ਘਰਾਂ ਜਾ ਕੇ ਲੋਕਾਂ ਨਾਲ ਗੱਲਾਂ ਕਰਕੇ ਜਗਾ ਰਹੇ ਆ ਕਿ ਇਹ ਸਰਕਾਰ ਤੋਂ بچੋ ਆਪਣੇ ਬੱਚਿਆਂ ਦਾ ਭਵਿੱਖ ਦੇ ਸੁਖੰਨਾ ਕਰਨਾ ਹੈ ਇੱਕੋ ਇੱਕ ਚੱਲ ਪਿਆ ਉਹ ਭਾਰਤ ਜਨਤਾ ਪਾਰਟੀ ਆਰ 2027 ਵਿੱਚ ਤੁਹਾਨੂੰ ਵਾਦਾ ਕਰਦਾ ਹੈ ਕਿ ਸਰਕਾਰ ਜਿਹੜੀ ਭਾਰਤ ਜਨਤਾ ਪਾਰਟੀ ਦੀ ਆਏਗੀ ਬਹੁਤ ਜੀ ਜਨਤਾ ਪਾਰਟੀ ਜਿੰਦਾਬਾਦ ਇਹਨਾਂ ਕੰਮੀ ਸਰਕਾਰ ਨੂੰ ਆਪਾਂ ਇੱਥੋਂ ਭਜਾਵਾਂਗੇ ਔਰ ਇਹ ਸਾਡਾ ਤੁਹਾਡਾ ਵਾਦਾ ਹੈ ਆਪਾਂ ਇਹਨਾਂ ਨੂੰ ਇੱਥੋਂ ਦੂਰ ਭਜਾਣਾ ਹੁਣ ਮੈਂ ਆਪਣੇ ਮੇਰੇ ਨਾਲ ਹੀ ਮੇਰੇ ਅੰਦੂਰ ਸਾਹਿਬ ਇੱਕ ਸਵਾਲ ਇੱਕ ਸਵਾਲ ਮੇਰਾ ਸੀਐਮ ਕੇਜਰੀਵਾਲ ਸਾਹਿਬ ਆਏ ਆ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਸੀਐਮ ਆ ਨਹੀਂ ਰਹੇਗਾ 2 ਸਾਲ ਫਿਰ ਅਗਲੇ 5 ਸਾਲ ਵੀ ਇਹੇ ਸੀਐਮ ਰਹੇਗਾ ਜੀ ਮੈਂ ਤੁਹਾਨੂੰ ਵਾਦਾ ਕਰਦਾ ਨਹੀਂ ਉਹ ਇਹੋ ਹੀ ਵਾਦਾ ਉਹਤੇ ਦਿੱਲੀ 'ਚ ਕਰਦੇ ਸੀ ਮੈਂ ਹਮੇਸ਼ਾ ਅਮਰ ਰਹਾਂਗਾ ਪਰ ਉਦੋਂ ਬਿਲਕੁਲ ਜ਼ੀਰੋ ਹੋ ਕੇ ਬਾਹਰ ਨਿਕਲੇ ਆ ਬਿਲਕੁਲ ਉਦੋਂ ਲੋਕਾਂ ਨੇ ਲੱਤਾਂ ਮਾਰ ਕੇ ਬਾਹਰ ਕੱਢਿਆ ਉਹਨੂੰ ਉਹਤੇ ਦਿੱਲੀ 'ਚ ਕੋਈ ਰਾਹ ਨਹੀਂ ਲੱਭਣ ਦੇ ਅੱਜ ਅੰਮਰਸਰ ਦੇ ਰਵੇ ਚ ਆੜ ਕੇ ਕੱਲ ਦੇ ਉਹਨੇ ਢੇਰੇ ਲਾਏ ਆ ਤੁਸੀਂ ਦੇਖਿਓ ਅੰਮਰਸਰੀ ਇਹਨਾਂ ਨੂੰ ਛਿੱਤਰ ਮਾਰ ਕੇ ਕਿਤਰਾ ਕੱਢਦੇ ਆ ਜੋ ਉਹਨਾਂ ਨੇ ਹਾਲ ਇਥੇ ਬਣਾਤਾ ਸਾਡੇ ਵਿੱਚ ਸਾਡੇ ਪੂਰਬ ਪ੍ਰਦੇਸ਼ ਅਧਿਖਸ਼ਕ ਔਰ ਰਾਜ ਸਭਾ ਮੈਂਬਰ ਸ਼ੇਤ ਮਲਿਕ ਜੀ ਆਏ ਆ ਔਰ ਸੋ ਅੱਜ ਇਹ ਇਤਿਹਾਸ ਦਾ ਕਾਲਾ ਦਿਨ ਮਨਾਇਆ ਜਾ ਰਿਹਾ ਹੈ ਕਿ ਜਿਹੜੀ ਭਗਵੰਤ ਸਿੰਘ ਦੀ ਆਮ ਆਦਮੀ ਪਾਰਟੀ ਸਰਕਾਰ ਦੀਮਗ ਬਣ ਕੇ ਪੰਜਾਬ ਦੀ ਜਨਤਾ ਦੇ ਹੱਕਾਂ ਨੂੰ ਨਿਗਲ ਗਈ ਹੈ ਇਹ ਜੋ ਮਗਰਮਾਚ ਇਹ ਸਰਕਾਰ ਹੈ ਲੋਕ ਕਿ ਪੰਜਾਬ ਵਿਰੋਧੀ ਨਹੀਂ ਦੇਸ਼ ਵਿਰੋਧੀ ਵੀ ਹੈ ਅੱਜ ਜੋ ਇਹਨਾਂ ਨੇ ਗਰੰਟੀਆਂ ਦਿੱਤੀਆਂ ਦੀ ਵਾਅਦੇ ਦਿੱਤੇ ਸੀ ਅੱਜ ਸਾਰੇ ਵਾਅਦੇ ਤੇ ਫੇਲ ਹੋ ਗਏ ਨਾਤੇ ਬੀਬੀਆਂ ਨੂੰ 1000 ਰੁਪਏ ਮਹੀਨਾ ਪੈਨਸ਼ਨ ਮਿਲੀ ਕਾਹੀ 24 ਘੰਟੇ ਬਿਜਲੀ ਮਿਲੀ ਅੱਜ ਕਿਸਾਨਾਂ ਦਾ ਜਿੱਥੇ ਕਿਹਾ ਸੀ ਕਰਜ਼ਾ ਮਾਫ਼ ਕਰਾਂਗੇ ਉੱਥੇ ਕਿਸਾਨਾਂ ਨੂੰ ਲਾਠੀਆਂ ਵਾਜ ਰਹੀਆਂ ਨੇ ਅੱਜ ਨਾ ਕੋਈ ਸਕੂਲ ਖੋਲਿਆ ਨਾ ਕੋਈ ਕਾਲਜ ਖੋਲਿਆ ਨਾ ਕੋਈ ਹਸਪਤਾਲ ਖੋਲਿਆ ਆਏ ਕੀਤਾ ਹੈ ਕਿ 4 ਲੱਖ ਕਰੋੜ ਦੇ ਨਾਲ ਪੰਜਾਬ ਨੂੰ ਜਿਹੜਾ ਇਹਨਾਂ ਆਮ ਆਦਮੀ ਪਾਰਟੀ ਦੇ ਲੁਟੇਰਿਆਂ ਨੇ ਕਰਜ਼ਾਈ ਬਣਾ ਦਿੱਤਾ ਔਰ ਜਿੱਥੇ ਵਿਕਾਸ ਪੰਜਾਬ ਦਾ ਕਰਨਾ ਸੀ ਉੱਥੇ ਇਹ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਇਹਨਾਂ ਦੇ ਜਿਹੜੇ ਚੁਣੇ ਨੁਮਾਇੰਦੇ ਨੇ ਉਹਨਾਂ ਨੇ ਆਪਣੇ ਪਰਿਵਾਰਾਂ ਦਾ ਵਿਕਾਸ ਕਰ ਲਿਆ ਹੈ اور ਪੰਜਾਬ ਅੱਜ ਬਰਬਾਦੀ ਦੇ ਕਰਜ਼ਾਰ ਤੇ ਖੜਿਆ ਹੈ ਦਿੱਲੀ ਦੀ ਜੋ ਸ਼ਰਮਨਾਕ ਘਾਹ ਹੋਈ ਆ ਆਮ ਆਦਮੀ ਪਾਰਟੀ ਦੀ ਜਿਹਦੇ ਇੱਥੇ ਸੁਪਣਾ ਸਾਹ ਹੋ ਗਿਆ ਆਮ ਆਦਮੀ ਪਾਰਟੀ ਦਾ ਉਹ ਪੰਜਾਬ ਵਿੱਚ ਵੀ 2027 ਜਾਨਾ ਨਿਸ਼ਚਿਤ ਹੈ ਕਿਉਂਕਿ ਘਰ ਘਰ ਅੱਜ ਆਮ ਆਦਮੀ ਪਾਰਟੀ ਦਾ ਵਿਰੋਧ ਹੋ ਰਿਹਾ ਹੈ ਆਮ ਆਦਮੀ ਪਾਰਟੀ ਦੇ ਖਿਲਾਫ ਲੋਕਾਂ ਦਾ ਜਨਮਤ ਬਣ ਚੁੱਕਾ ਹੈ ਔਰ ਇਹ ਪੱਥਰ ਤੇ ਲਕੀਰ ਲਿਖਿਆ ਕਿ 2027 ਚ ਜਿੱਤੇ ਪੰਜਾਬ ਵਿੱਚ ਭਾਜਪਾ ਦਾ ਮੁੱਖ ਮੰਤਰੀ ਬਣੇਗਾ ਭਾਜਪਾ ਦੀ ਡਬਲ ਇੰਜਨ ਸਰਕਾਰ ਹੋਏਗੀ ਪੰਜਾਬ ਦਾ ਮੂਲ ਵਿਕਾਸ ਹੋਏਗਾ ਔਰ ਪੰਜਾਬ ਇੱਕ ਵਾਰੀ ਫੇਰ ਰੰਗਲਾ ਵਸਦਾ ਹੱਸਦਾ ਨਸ਼ਦਾ ਪੰਜਾਬ ਬਣੇਗਾ ਮਾਲਿਕ ਸਾਹਿਬ ਜੀ ਕਿਸ ਤਰ੍ਹਾਂ ਦੇ ਕੱਲ ਸੀਐਮ ਕੇਜਰੀਵਾਲ ਸਾਹਿਬ ਆਏ ਇੱਥੇ ਅੰਮ੍ਰਿਤਸਰ ਪਹੁੰਚੇ ਨੇ ਉਹ ਲక్ష్ਮੀ ਕਾਂਤਾ ਜੀ ਦੇ ਘਰ ਵੀ ਕੇ ਪਹੁੰਚੇ ਮੀਟਿੰਗ ਕੀਤੀ ਹੈ ਮੈਂ ਇੱਥੇ ਕੋਈ ਟਿੱਪਣੀ ਨਹੀਂ ਕਰਾਂ ਕਿਸੇ ਦਾ ਵਿਅਕਤੀਕਰਨ ਇਹ ਲੱਗਦਾ ਕਿ ਉਹ ਸ਼ਾਮਲ ਕਰਨਗੇ ਆ ਆਦਮੀ ਪਾਰ ਮੈਂ ਇਹਦੇ ਬਾਰੇ ਕਿਸ ਤਰ੍ਹਾਂ ਦੇਖਦੇ ਜਿਹੜੀ ਬਲਡੋਜ਼ਰ ਕਾਰਵਾਈਆਂ ਕਰ ਰਹੀ ਹੈ ਸਰਕਾਰ ਨਹੀਂ ਸਰਕਾਰ ਕਾਰਵਾਈਆਂ ਨੂੰ ਦੇਖੋ ਕਿ ਅੱਜ ਘਰ ਘਰ ਗੋਲੀਆਂ ਚੱਲ ਰਹੀਆਂ ਨੇ નિર્ਦੋਸ਼ ਲੋਕ ਜਿਹੜੇ ਨੇ ਉਹਨਾਂ ਦੀ ਹਤਿਆਵਾਂ ਹੋ ਰਹੀਆਂ ਨੇ ਅੱਜ ਪੰਜਾਬ ਦਾ ਹਰ ਆਦਮੀ ਤੰਗਿਤ ਹੈ ਠੀਕ ਕਰੀ ਫਿਰ ਆਤਕਵਾਦੀ ਜਿਹੜੇ ਨੇ ਉਹ ਸਿਰ ਤੱਕ ਰਹੇ ਨੇ ਅੱਜ ਪੰਜਾਬ ਹੀ ਜੇ ਆਮ ਆਦਮੀ ਪਾਰਟੀ ਨੇ ਮਾਫੀਆ ਰਾਜ ਗੁੰਡਾ ਰਾਜ, ਧੇਤ ਮਾਫੀਆ ਰਾਜ, ਨਸ਼ਿਆਂ ਦਾ ਰਾਜ, ਡਰਗਾ, ਟਰੱਗ ਦੇ ਵਪਾਰੀਆਂ ਦਾ ਰਾਜ ਜਿੱਥੇ ਸਥਾਪਿਤ ਕਰਦਾ ਉਥੇ ਉਦਯੋਗਪਤੀਆਂ ਦਾ ਵਪਾਰੀਆਂ ਦਾ ਵੀ ਲੱਕ ਤੋੜ ਦਿੰਦਾ ਹੈ। ਉਥੇ ਅੱਜ ਹਰ ਵਰਗ ਜਿਹੜਾ ਪਰੇਸ਼ਾਨ ਹੈ ਇਸ ਆਮ ਆਦਮੀ ਪਾਰਟੀ ਤੋਂ ਮੈਂ ਸਮਝਣਾ ਵਿਨਾਸ਼ ਕਾਲੇ ਵਿਪਰੀਤ ਬੁੱਧੀ ਇਹ ਆਮ ਆਦਮੀ ਪਾਰਟੀ ਦੀ ਹੈ ਤੇ ਹੁਣੇ ਘਰ-ਘਰ ਜਾ ਕੇ ਪਰ ਇਹਨਾਂ ਨੂੰ ਮੂੰਹ ਕੋਈ ਨਹੀਂ ਲਾਏ। ਨਸ਼ਾ ਮੁਕਤ ਪੰਜਾਬ ਕਰ ਸਕਣਗੇ। ਇਹ ਕਿੱਥੇ ਹੈ ਜੀ 3 ਸਾਲ ਕੀ ਕੀਤਾ? 3 ਸਾਲੇ ਕੂਬ ਗਰੈਂਸ ਦੇ ਜਿਹੜੇ ਸੁੱਤੇ ਰਹੇ ਪੰਜਾਬ ਪੁਲਿਸ ਦੇ ਤੋਂ ਮਨਵਲ ਟਾਹਤਾ ਇਹਨਾਂ ਨੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਆਮ ਆਦਮੀ ਪਾਰਟੀ ਦਾ ਆ ਵਰਕਰ ਜਾ ਕੇ ਜਿਹੜਾ ਉਹ ਬੇਇੱਜ਼ਤ ਕਰ ਦਿੰਦਾ ਔਰ ਕਾਰਵਾਈ ਜਿੱਥੇ ਕਰੇ ਕਰ ਦਿੱਤੀ ਹੋਣੀ ਚਾਹੀਦੀ ਆ ਆਮ ਆਦਮੀ ਪਾਰਟੀ ਦੇ ਕਾਰਵਾਈ ਹੋ ਇਮਾਨਦਾਰ ਪੰਜਾਬ ਪੁਲਿਸ ਦੇ ਅਧਿਕਾਰੀ ਜਿਨ੍ਹਾਂ ਨੇ ਅੰਤਰਕਵਾਦ ਨੂੰ ਖਤਮ ਕੀਤਾ ਉਹ ਅਧਿਕਾਰੀਆਂ ਦੇ ਉੱਤੇ ਹੋ ਜਾਂਦੀ ਹੈ ਤੋਂ ਪੰਜਾਬ ਪੁਲਿਸ ਦਾ ਹੀ ਮਨਵਲ ਤੋੜਦਾ ਹੈ ਇਹਨਾਂ ਨੇ 3 ਸਾਲ ਹੁੰਦੇ ਚੋਣਾਂਵੀਂ ਜੁਮਲੇ ਨੇ ਕਿ ਅੱਗੇ ਚੋਣ ਆ ਗਿਆ ਹੈ ਫਿਰ ਲੋਕਾਂ ਨੂੰ ਗੁਮਰਾਹ ਕਰਨ ਦਾ ਪ੍ਰਯਾਸ ਕਰ ਰਿਹਾ ਨੇ ਪੰਜਾਬ ਵੀ ਜਿਹੜਾ ਲੋਕ ਨਹੀਂ ਹੋ ਲੋ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖ ਰਹੇ ਜੀ ਗੋਲੀਆਂ ਚੱਲ ਰਹੀਆਂ ਜੀ ਗੋ ਐਂਡ ਆਰਡਰ ਜਿਹੜਾ ਹੈ ਉਹ ਤਰਾਸ਼ਾ ਹੀ ਹੋ ਗਿਆ ਹੈ ਮੈਂ ਸਮਝਦਾ ਵਾ ਇਹਦਾ ਪੂਰਾ ਜਿਹੜਾ ਕਾਰਨ ਹੈ ਉਹ ਭ੍ਰਸ਼ਟਾਚਾਰੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਨੇ ਕੇ ਸੁਰੱਖਿਆ ਬਲ ਪੰਜਾਬ ਪੁਲਿਸ ਦਾ ਮਨਵਲ ਤੋੜਦਾ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ

मुर्दाबाद के मुर्दाबाद मुद्दा मुर्दाबाद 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 भगवंतमान मुर्दाबाद मुदाबाद मुर्दाबाद केजरीवाल मुर्दाबाद मुर्मदाबाद मुर्दाबाद जी पी एस आई है मुर्दाबाद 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 ਮੁਰਦਾਬਾਤ ਚੋੜ ਸਰਕਾਰ ਮੁਰਦਾਬਾਤ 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 ਭਗਵਾਨ ਤੁਮਾਰ ਮੁਰਦਾਬਾਤ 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 ਪੰਜਾਬ ਸਰਕਾਰ ਮੁਰਦਾਬਾਤ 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 ਸਾਡੇ ਮਤਰਾ ਨੂੰ 144 ਸਰਕਾਰ ਮੁਰਦਾਬਾਤ ਜਿੰਦਾਬਾਦ